ਉਲਕਾਰਨ ਇੱਛਾ ਤੇ ਇੱਕ ਇੱਛਾ ਹੁੰਦੀ ਤੇ ਕਦੋਂ ਦੀ ਖਤਮ ਹੋ ਗਈ ਆਉਂਦੀ ਇੱਛਾਵਾਂ ਦਾ ਪਰਬਤ ਨਦੀ ਦਰਿਆ ਇੱਛਾਵਾਂ ਵੱਧੀਆਂ ਜਾ ਰਹੀਆਂ ਨੇ ਦੁੱਖ ਵੱਧੇ ਜਾ ਰਹੇ ਨੇ ਵੱਧੇ ਜਾ ਰਹੇ ਨੇ ਅਗਰ ਇਹ ਇੱਕ ੜੀ ਪਰਵੰ ਸਚਾਈ ਇਹ ਕਿ ਸਾਰਾ ਸੰਸਾਰ ਦੁਖੀ ਹੈ ਹਰ ਵਿਅਕਤੀ ਦੇ ਅੰਦਰ ਇੱਛਾ ਦੇ ਦਰਿਆ ਤੇ ਚੱਲਦੇ ਨੇ ਹਰ ਕੀ ਹੈ ਮੰਗਾਂ ਦੇ ਦਰਿਆ ਤੇ ਚੱਲਦੇ ਨੇ ਜੋ ਕੁਝ ਮਿਲੇ ਹੈ ਅਜ ਤੱਕ ਸਾਨੂੰ ਸਾਡੀ ਮੰਗਾਂ ਨੇ ਤੇ ਮੰਗਾਂ ਹੋਰ ਰੋਜ਼ ਵਧਦੀਆਂ ਜਾ ਰਹੀਆਂ ਨੇ ਇੰਨਾਂ ਹੀ ਮੰਗਾਂ ਨੇ ਇੰਨਾਂ ਹੀ ਇੱਛਾਵਾਂ ਨੇ ਬਾਰ ਬਾਰ ਜਨਮ ਕਰਾਈ ਜਾਣਾ ਕਿਉਂਕਿ ਇਛਾਵਾ ਜੋ ਤੇਰੀਆਂ ਨੇ ਤੇ ਜੀਵਨ ਛੋਟਾ ਹੈ ਇਹ ਸਾਰੀਆਂ ਮੰਗਾਂ ਪੂਰੀਆਂ ਹੋਣ ਇਹਦੇ ਲਈ ਜੀਵਨ ਛੋਟਾ ਹੈ ਤੋ ਪ੍ਰਭੂ ਹੋਰ ਜਨਮ ਦੇਂਦਾ ਹੈ ਹੋਰ ਜਨਮ ਦੇਂਦਾ ਹੈ ਹੋਰ ਜਨਮ ਦੇਂਦਾ ਹੈ ਪਰ ਹੋਰ ਹੋਰ ਜਨਮ ਦੇਚ ਹੋਰ ਹੋਰ ਇਛਾਵਾਂ ਵੀ ਨਾਲ-ਨਾਲ ਜਨਮ ਲੈਂਦੀਆਂ ਜਾਂਦੀਆਂ ਨੇ ਤੋ ਇਛਾਵਾਂ ਦਾ ਇਹ ਪ੍ਰਵਾਹ ਜਨਮ ਮਰਨ ਦਾ ਪ੍ਰਵਾਹ ਬਣ ਜਾਂਦਾ ਹੈ ਉਵੇਂ ਹੀ ਦੇ ਗੱਲ ਪਕੜਦੇ ਚੱਲੀ ਕਾਮਨਾਵਾਂ ਦਾ ਇਹ ਪ੍ਰਵਾਹ ਜਨਮ ਮਰਨ ਦਾ ਪ੍ਰਵਾਹ ਬਣ ਜਾਂਦਾ ਹੈ ਤੇ ਜਨਮ ਤੇ ਮਰਨ ਦੇ ਪ੍ਰਵਾਹ ਨੂੰ ਅਗਰ ਰੋਕਣਾ ਹੈ ਨਾ ਹੋਵੇ ਇਹ ਨਾ ਹੋਵੇ ਤਾਂ ਫਿਰ ਮਹਾਰਾਜ ਕਹਿੰਦੇ ਨੇ ਕਾਹੂ ਹਲਕੀ ਇੱਛਾ ਨਹੀਂ ਬਾਝੇ ਕੇਵਲ ਅਗਦ ਕੀਰਤਨ ਸੰਗ ਰਾਜ ਹੈ ਇਹ ਤੇ ਬੜਾ ਔਖਾ ਕੰਮ ਹੈ ਬਸ ਇਹ ਹੀ ਔਖਾ ਹੈ ਕਾਹ ਹੂੰ ਫਲ ਕੀ ਇੱਛਾ ਨਹੀਂ ਬਾਛੇ ਕੇਵਲ ਭਗਤ ਕੀਰਤਨ ਸੰਗ ਰਾਜ ਹੈ ਯੂਰਪ ਦੇ ਦਾਰਸ਼ਨਿਕ ਐਸਾ ਕਹਿੰਦੇ ਨੇ ਕਿ ਹਿੰਦੁਸਤਾਨ ਦੇ ਸੰਤ ਬਿਲਕੁਲ ਪਾਗਲ ਬਣੇ ਦੀ ਗੱਲ ਕਰਦੇ ਨੇ ਕਹਿੰਦੇ ਨਾ ਫਲ ਦੀ ਇੱਛਾ ਹੀ ਨਹੀਂ ਤੇ ਮਨੁੱਖ ਕੰਮ ਕਿਉਂ ਕਰੇਗਾ ਕਰਮ ਕਿਉਂ ਕਰੇਗਾ ਲੋੜ ਕੀ ਹੈ ਉਸ ਫਲ ਦੀ ਇੱਛਾ ਪਹਿਲੇ ਰੱਖਨੇ ਆ ਕਰਮ ਬਾਅਦ ਦੇ ਚ ਕਰਦੇ ਕਿਸਾਨ ਫਲ ਦੀ ਇੱਛਾ ਪਹਿਲੇ ਰੱਖਦਾ ਹੈ ਬੀਜ ਬਾਅਦ ਦੇ ਚ ਬੋਂਦਾ ਹੈ ਫਲ ਦੀ ਇੱਛਾ ਪਹਿਲੇ ਰੱਖਦਾ ਹੈ ਦੁਕਾਨਦਾਰ ਦੁਕਾਨ ਬਾਅਦ ਦੇ ਚ ਖੋਲਦਾ ਹੈ ਬਿਜ਼ਨਸ ਬਾਅਦ ਦੇ ਚ ਕੋਈ ਆਰੰਭ ਕਰਦਾ ਹੈ ਇੱਛਾ ਪਹਿਲੇ ਫਲ ਤੋਂ ਰਹਿਤ ਹੋ ਜਾਏ ਮਨੁੱਖ ਤੋ ਕਰਮ ਤੋਂ ਰਹਿਤ ਹੋ ਜਾਏ ਐਸਾ ਯੂਰਪੀਨ ਵਿਦਵਾਨ ਕਹਿੰਦੇ ਸਾਰੇ ਦੇ ਸਾਰੇ ਕਰਮਾਂ ਦੀ ਗਤੀ ਚਲਦੀ ਹੈ ਹਲ ਦੀ ਇੱਛਾ ਨਾਲ ਕਿ ਹੁਣ ਸਤਿਗੁਰ ਦੀ ਬਾਣੀ ਤੇ ਭਾਰਤ ਦੇ ਸਾਰੇ ਸੰਤ ਇਹ ਕਹਿੰਦੇ ਨੇ ਕਾਹੂ ਫਲ ਕੇ ਇੱਛਾ ਨਹੀਂ ਬਾंचे ਕੇਵਲ ਭਗਤ ਕੀਰਤਨ ਸੰਗ ਰਹਿਚੇ کیرتن سنن بیٹھا ہے کیرتن بیٹھا ہے پاٹ سنن بیٹھا ہے کاہوں پھل کی اچھا نہیں بات بلکل کوئی اچھا نہ رکھے بس کرم کرے بس جب کرے بس بانی با بس کیرتن کرے بس کیرتن سنے ਹਲ ਦੀ ਇੱਛਾ ਰੱਖ ਕੇ ਸਾਰਾ ਜਗਤ ਕਰਮ ਕਰਦਾ ਇਹਨਾਂ ਨੂੰ ਸੰਸਾਰੀ ਕਹਿੰਦੇ ਆ ਕਿਤੇ ਆਮ ਲੋਕ ਨੇ ਕਿਸੇ ਤਰ੍ਹਾਂ ਹੀ ਕਰ ਰਹੇ ਨੇ ਇਹਨਾਂ ਦੇ ਸਾਰੇ ਕਰਮ ਪ੍ਰੇਰਿਤ ਹੁੰਦੇ ਨੇ ਇੱਛਾ ਹਲ ਦੀ ਇੱਛਾ ਤੋਂ ਪਰ ਜਿਸ ਨੂੰ ਇਹ ਸਮਝ ਆ ਜਾਂਦੀ ਹੈ ਇੱਕ ਦਿਨ ਇਹ ਇਸ ਜੀਵਨ ਦਾ ਪ੍ਰਵਾਹ ਤੇ ਰੁਕ ਜਾਏਗਾ ਇੱਛਾਵਾਂ ਦਾ ਪ੍ਰਵਾਹ ਤੇ ਚੱਲਦਾ ਰਹਿੰਦਾ ਹੈ ਉਹ ਇੱਛਾਵਾਂ ਦਾ ਪ੍ਰਵਾਹ ਫਿਰ ਅਗਲਾ ਜਨਮ ਕਰਾ ਦੇਗਾ ਫਿਰ ਜੀਵਨ ਤੇ ਸਮਾਪਤ ਹੋ ਜਾਂਦਾ ਇੱਛਾਵਾਂ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ ਫਿਰ ਉਹ ਪ੍ਰਵਾਹ ਅਗਲਾ ਜਨਮ ਕਰਾ ਦੇਗਾ ਹੋਰ ਅਗਲਾ ਜਨਮ ਕਰਾ ਦੇਗਾ ਤਾਂ ਜੋ ਕੁਝ ਸਾਨੂੰ ਅਜ ਪ੍ਰਾਪਤ ਹੈ ਮਿਲਿਆ ਹੋਇਆ ਇਹ ਸਾਡੀ ਇੱਛਾ ਸੀ ਸੁਖ ਮਿਲੇ ਤੇ ਸਾਡੀ ਇੱਛਾ ਸੀ ਤੇ ਜਿੰਨੇ ਦੁੱਖ ਮਿਲੇ ਨੇ ਇਹ ਵੀ ਸਾਡੀ ਇੱਛਾਈ ਸੀ ਕਿਉਂਕਿ ਸੁਖ ਮੰਗਦੇ ਆ ਆਪਣੇ ਲਈ ਦੁੱਖ ਮੰਗਦੇ ਆ ਦੂਜੇ ਦੇ ਲਈ ਤੇ ਪ੍ਰਮਾਤਮਾ ਦਾ ਨਿਯਮ ਹੈ ਜੋ ਤੂੰ ਦੂਜੇ ਨੂੰ ਦੇਣਾ ਹੈ ਕਮ ਸੇ ਕਮ ਪਹਿਲੇ ਤੇਰੇ ਕੋਲ ਤੇ ਹੋਣਾ ਚਾਹੀਦਾ ਤਾਂ ਦੇ ਸਕੈਗਾ ਤੋ ਇਸ ਨੁਕਤੇ ਨੂੰ ਬੜੇ ਧਿਆਨ ਨਾਲ ਪਕੜ ਲੈਣਾ ਜੋ ਕੁਝ ਮੇਰੇ ਕੋਲ ਹੈ ਮੇਰੀ ਮੰਗ ਸੀ ਤੇ ਪ੍ਰਮਾਤਮਾ ਮੰਗ ਪੂਰੀ ਕਰੇ ਕੁਛ ਵੀ ਮੰਗੀ ਹੈ ਪੂਰੀ ਕਰੇ ਅੱਖ ਮੰਗੇ ਦੇਹ ਦੇ ਦਿੰਦਾ ਹੈ ਅਸਾਤੇ ਨਹੀਂ ਨਾ ਦਿੰਦਾ ਹੋਇ ਮਨੁੱਖ ਆਪਣੇ ਮੰਗ ਦੇ ਪ੍ਰਤੀ ਸਾਵਧਾਨ ਨਹੀਂ ਹੈ ਮੈਂ ਇੱਕ ਸੂਫੀ ਫਕੀਰ ਅਤਾਰ ਧਿਆਨ ਜੀਵਨ ਪੜ ਰਿਹਾ ਸੀ فرشتے پرگٹ ہوئے تے کہیں لگے فقیرہ تم کچھ مانگ لے تے فقیر کہیں لگا ایک کوئی مانگ رہ گئی ہے یہ تسی پوری کر سکتے ہو تے کر دے باقی تے کوئی مانگ نہیں ایک کوئی مانگ ہے اور میں ایسا سمجھ رہا ہوں ਉਹ ਤੁਸੀਂ ਨਹੀਂ ਪੂਰੀ ਕਰ ਸਕਦੇ ਇਹਦੇ ਨਾਲ ਫਰਿਸ਼ਤਿਆਂ ਨੂੰ ਝੋਟ ਲੱਗੇ ਹੈ ਤੇ ਸਾਡੀ ਤੋਹਨ ਪਿਆ ਕਰਦਾ ਤੇਦੀ ਝੋਲੀ ਤੁਸੀਂ ਵਰ ਪਾਣ ਵਾਸਤੇ ਆਇਆ ਸਭ ਕੁਝ ਦੇਣ ਵਾਸਤੇ ਆਇਆ ਜੋ ਮੰਗੋ ਦਿੰਦੇ ਹਾਂ ਇਹ ਕਹਿੰਦਾ ਹੈ ਇਹ ਕੋਈ ਮੰਗ ਰਹੀ ਹੈ ਔਰ ਉਹ ਤੁਸੀਂ ਪੂਰੀ ਨਹੀਂ ਕਰ ਸਕਦੇ ਪਰਿਸ਼ਤਿਆਂ ਨੇ ਆਖਿਆ ਇਹ ਇਲਜ਼ਾਮ ਤੇ ਤੂੰ ਸਾਡੇ ਤੇ ਬਾਦ ਦੇ ਚਲਾਵੇਂ ਜਦ ਅਸੀਂ ਦੇ ਨਾ ਸਕੀਏ ਪਰ ਕਮਾਲ ਦੀ ਗੱਲ ਕਸੂਰ ਹੋਇਆ ਨਹੀਂ ਸਾਥੋਂ ਕਸੂਰ ਅਸੀਂ ਕੀਤਾ ਨਹੀਂ ਸਜ਼ਾ ਪਹਿਲੇ ਦੇਣ ਲੱਗਾ ਤੂੰ ਮੰਗ ਅਸੀਂ ਦੇਵਾਂ ਕੀ ਮੰਗੇ ਤੇਰੀ ਇੱਕੋ ਹੀ ਮੰਗੇ ਮੇਰੀ ਐ ਫਰਿਸ਼ਤੋ ਮੇਰੇ ਹਿਰਦੇ ਕੋਈ ਮੰਗ ਰਵੇ ਮੈਂ ਕੋਈ ਮੰਗ ਕਹੇ ਤੇ ਅਤਾਰ ਕਹਿੰਦਾ ਫਿਰ ਪਰਿਸ਼ਤੇ ਚਲੇ ਬਿਨਾਂ ਦਿੱਤੇ ਐ ਹੀ ਚਲੇ ਗਏ ਇਸ ਤੋਂ ਇਹ ਨੁਕਤਾ ਉਹ ਬਿਆਨ ਕਰ ਰਿਹਾ ਫਕੀਰ ਕੋਈ ਦੇਵੀ ਦੇਵਤਾ ਇਛਾਵਾਂ ਤੋਂ ਮੁਕਤ ਨਹੀਂ ਕਰ ਸਕਦਾ ਕੇਵਲ ਪਰਮਾਤਮਾ ਹੀ ਕਰ ਸਕਦਾ ਜਦ ਉਹ ਮਿਲਦਾ ਹੈ ਇਰ ਇੱਛਾ ਨਹੀਂ ਰਹਿੰਦੇ ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਰ ਉਸ ਤੋਂ ਪਹਿਲੇ ਕੋਈ ਇੱਛਾ ਇੰਜ ਸਮਝ ਲੋ ਪੂਰੀ ਨਹੀਂ ਹੁੰਦੀ ਕਿਉਂ ਇੱਕ ਪੂਰੀ ਹੁੰਦੀ ਹੈ 10 20 ਨੂੰ ਜਨਮ ਦੇ ਜਾਂਦੀ ਹੈ ਉਹ ਤੇ ਪ੍ਰਵਾਹ ਚੱਲਦਾ ਰਹਿੰਦਾ ਹੈ ਚੱਲਦਾ ਰਹਿੰਦਾ ਉਹਦੇ ਕੁਝ ਪੂਰੀਆਂ ਹੁੰਦੀਆਂ ਰਹਿੰਦੀਆਂ ਨਿਰੰਤਰ ਜਨਮ ਲੈਂਦੀਆਂ ਰਹਿੰਦੀਆਂ ਨੇ ਇਹ ਚਰਮਾਂ ਦਾ ਜੰਮਦੇ ਰਹਿਣਾ ਸਾਡੇ ਜਨਮ ਮਰਨ ਦਾ ਕਾਰਨ ਬਣਦਾ ਹੈ ਇਹ ਮੂਲ ਗੱਲ ਕਿਦਰੇ ਸਮਝ ਵਿੱਚ ਆ ਜਾਏ ਕਿ ਫਿਰ ਪਾਠ ਕਰਨ ਲੱਗਿਆਂ ਜਪ ਕਰਨ ਲੱਗਿਆਂ ਕੱਲ ਦੀ ਗੱਲ ਛੱਡੋ ਅੱਜ ਹੀ ਆਨੰਦ ਮਿਲੇ ਹੁਣੇ ਹੀ ਆਨੰਦ ਮਿਲੇਗਾ ਇਸੇ ਨੂੰ ਬਾਬੇ ਫਰੀਦ ਨੇ ਕਿਹਾ ਅੱਜ ਮਿਲਾਵਾ ਸ਼ੇਖ ਫਰੀਦ ਅੱਜ ਕਿਉਂ ਕੱਲ ਤੇ ਛੱਡਦਾ ਹੈ ਕਿਉਂ ਅਗਲੇ ਜਨਮ ਤੇ ਛੜਦਾ ਹੈ ਆਜ ਮਿਲਾਵਾ ਸ਼ੇਖ ਪਰੇਦ ਟਾਕਮ ਗੂੰਜਣੀਆਂ ਮਨੋ ਮਚਿੰਦਣੀਆਂ ਇਹ ਮਨ ਨੂੰ ਮਛਰਾਂਣ ਵਾਲੀਆਂ ਇੱਛਾਵਾਂ ਵਾਸ਼ਨਾਵਾਂ ਕਾਮਨਾਵਾਂ ਰੋਗ ਕੇ ਪਰੇਸ਼ਕ ਇਹ ਅਗਰ ਪ੍ਰਵਾਹ ਚੱਲਦਾ ਰਿਹਾ ਤੋ ਜਨਮ ਮਰਨ ਦਾ ਪ੍ਰਵਾਹ ਚੱਲਦਾ ਰਹੇ ਇਹ ਪ੍ਰਵਾਹ ਚੱਲਦਾ ਰਿਹਾ ਤੋ ਦੁੱਖਾਂ ਦਾ ਪ੍ਰਵਾਹ ਵੀ ਨਾਲ ਚੱਲਦਾ ਰਹੇਗਾ। ਤੋ ਪਤਾ ਹੈ ਦਰਿਆ ਦੇ ਵਿੱਚ ਕੀ ਹੁੰਦਾ ਹੈ ਪ੍ਰਵਾਹ ਹੁੰਦਾ ਹੈ। ਪਾਣੀ ਅੱਗੇ ਗਿਆ ਫਿਰ ਪਿੱਛੇ ਫਿਰ ਪਿੱਛੇ ਹੋਰ ਪਾਣੀ ਹੋਰ ਪਾਣੀ। ਇਸ ਵਾਸਤੇ ਇੱਕ ਮਹਾਨ ਦਾਰਸ਼ਨਿਕ ਹੈਗਾ ਤੇ ਨਾਸਤਿਕ ਸੀ ਨੀਤੀਸ਼ੇ। ਉਹ ਕਹਿੰਦਾ ਇੱਕ ਨਦੀ ਵਿੱਚ ਦੋ ਦਬਾ ਉਸ ਨਦੀ ਨੂੰ ਪਾਰ ਨਹੀਂ ਕੀਤਾ ਜਾ ਸਕਦਾ। ਕਿਉਂ? ਜਦ ਦੁਬਾਰਾ ਮੈਂ ਉਥੋਂ ਪਾਰ ਆਵਾਂਗਾ ਪਤਾ ਨਹੀਂ ਕਿਤਨਾ ਪਾਣੀ ਵਹਿ ਗਿਆ ਤੇ ਉਹ ਨਦੀ ਥੋੜੀ ਹੈ ਜਿਸ ਵਕਤ ਮੈਂ ਪਹਿਲੇ ਪਾਰ ਕੀਤਾ ਸੀ ਕੁਝ ਹੋਰ ਪਾਣੀ ਸੀ ਕਿਤਨਾ ਪ੍ਰਵਾਹ ਵਹਿ ਗਿਆ ਤੇ ਹੋਰ ਪਾਣੀ ਹੈ ਤੇ ਉਹ ਨਦੀ ਨਹੀਂ ਹੈ ਭਾਵੇਂ ਨਦੀ ਦਾ ਨਾਮ ਵੀ ਉਹੀ ਹੈ ਤੇ ਲੋਕੀ ਸਮਝਦੇ ਪੈਣੇ ਉਹੀ ਨਦੀ ਹੈ ਉਤੇ ਪਤਾ ਨਹੀਂ ਕਿਤਨਾ ਪਰਵਾ ਲੰਘ ਗਿਆ ਲੰਘ ਗਿਆ ਛੰਦੇ ਹੋਇਆ ਨਦੀ ਨੂੰ ਪਾਰ ਕਰਦੇ ਹੋਇਆ ਵੀ ਆਖੀਰਲੀ ਕਿਨਾਰੇ ਤੱਕ ਇੱਕ ਨਦੀ ਨਹੀਂ ਆਉਂਦੀ ਇੰਜ ਕਹਿ ਲੋ ਸੈਂਕੜੇ ਨਦੀਆਂ ਲੰਘ ਗਈਆਂ ਕਿਤਨਾ ਪਰਵਾ ਲੰਘ ਗਿਆ ਪਾਣੀ ਦਾ ਕਿਤਨਾ ਪਰਵਾ ਲੰਘ ਗਿਆ ਇੱਕ ਇੱਛਾ ਪੂਰੀ ਹੋ ਗਈ ਪਰਵਾ ਲੰਘ ਗਿਆ ਇੱਕ ਨਹੀਂ ਪੂਰੀ ਹੋਈ ਬੜੇ ਤੜਪੇ ਨਿਰਾਸ਼ ਹੋ ਗਏ ਲੰਘ ਗਏ کدری اچھا پوری ہوئی تے وہ پیچھے اچھاوا آئی کدری اچھا تو نراش ہوئے تو اور, اور اچھا آ گئی اس طرح اچھا دا پرواہ چل دا رہے